ਇਸ ਕਬੱਡੀ ਕੱਪ ਦਾ ਹੁਣ ਉਦਘਾਟਨ ਜਿਹੜਾ ਉਹ ਸਾਡੇ ਬਹੁਤ ਹੀ ਸਤਿਕਾਰਯੋਗ, ਹਰ ਸਾਲ ਦੀ ਤਰ੍ਹਾਂ ਕੁਲਵੀਰ ਸਿੰਘ ਜੀ ਹੇਅਰ, ਸਾਡਾ ਵੀਰ ਅੰਗਰੇਜ਼ ਸੰਧੂ ਜੀ, ਲਵਪ੍ਰੀਤ ਪੰਨੂ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਹੁਣ ਖਿਡਾਰੀਆਂ ਦੇ ਨਾਲ ਇਹ ਸਾਰੇ ਪ੍ਰਮੋਟਰ ਜਾਣ ਪਹਿਚਾਣ ਕਰਨਗੇ। ਦੋਨੋਂ ਟੀਮਾਂ ਲਾਈਨ ਅਪ ਹੋ ਜਾਣ। ਸਾਡੇ ਦਰਮਿਆਨ ਮਲਕੀਤ ਸਿੰਘ ਜੀ ਦਿਓਲ ਟੋਰਾਂਟੋ ਤੋਂ ਆਏ ਹੋਏ ਹੈ, ਉਹਨਾਂ ਦਾ ਧੰਨਵਾਦ ਹੈ। ਸੋ ਖੋਸਾ ਜੀ ਉਹਨਾਂ ਦਾ, ਪ੍ਰੀਤਮ ਭਲਵਾਨ ਜੀ ਉਹਨਾਂ ਦਾ, ਗਗਨ ਧਾਲੀਵਾਲ ਬਈ ਤੇ ਨਾਲ ਬਲਵਿੰਦਰ ਸਿੰਘ ਜੀ ਜੱਠਾ ਢੱਡੋਵਾਲ, ਦੀਪਕ ਉੱਪਲ ਉਹਨਾਂ ਦਾ, ਸੁੱਖੀ ਬੈਂਸ ਉਹਨਾਂ ਦਾ, ਲਾਡੀ ਬੈਂਸ ਉਹਨਾਂ ਦਾ, ਕਾਲਾ ਬਾਗੜੀਆ, ਸੱਤਾ ਟਾਹਲੀ, ਲਾਲੀ ਜੀ।
ਭਾਜੀ ਸਾਹਮਣੇ ਦੇਖੋ ਜੀ, ਭਾਜੀ।
ਬਹੁਤ ਬਹੁਤ ਧੰਨਵਾਦ। ਬਾਈ ਲੱਭੀ ਨੰਗਲ ਤੇ ਗੁਰਜੀਤ ਮੰਗਟ, ਉਹ ਵੀ ਆ ਜਾਣ, ਪ੍ਰਾਈਜ਼ ਦੇਣੇ ਆ। ਲੱਭੀ ਨੰਗਲ ਤੇ ਗੁਰਜੀਤ ਮੰਗਟ, ਉਹਨਾਂ ਨੂੰ ਵੀ ਬੇਨਤੀ ਹੈ, ਉਹ ਆ ਜਾਣਗੇ।
ਓਕੇ ਜੀ।
ਬਾਈ ਲੱਭੀ ਨੰਗਲ ਤੇ ਗੁਰਜੀਤ ਮੰਗਟ ਪਹਿਲੇ ਦਿਨ ਤੋਂ ਹੀ, ਜਦੋਂ ਇਹ ਕੱਪ ਚੱਲ ਰਿਹਾ, ਉਦੋਂ ਤੋਂ ਹੀ ਸਹਿਯੋਗ ਜਿਹੜਾ ਉਹ ਦੇ ਰਹੇ ਆ।
ਹਾਂਜੀ।
ਬਹੁਤ ਬਹੁਤ ਧੰਨਵਾਦ। ਰਾਜ ਕੁਮਾਰ ਤੇ ਹੈਰੀ ਕੁਮਾਰ ਜੀ। ਹਾਂਜੀ, ਸੈਕੰਡ ਟੀਮ ਗੁਰਦਾਸਪੁਰ। ਰਾਜ ਕੁਮਾਰ, ਹੈਰੀ ਕੁਮਾਰ ਜੀ, ਉਹ ਆ ਜਾਣ। ਰਾਜ ਕੁਮਾਰ, ਹੈਰੀ ਕੁਮਾਰ ਹੁਣੀ ਉਹ ਆ ਜਾਣ। ਸੈਕੰਡ ਪ੍ਰਾਈਜ਼ ਗੁਰਦਾਸਪੁਰ, ਲਵਪ੍ਰੀਤ ਪੰਨੂ, ਸਵਰਨ ਸੰਧੂ ਜੀ, ਬਲਵਿੰਦਰ ਚੱਠਾ ਜੀ, ਚੇਅਰਮੈਨ ਸਾਹਿਬ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ, ਬਹੁਤ ਬਹੁਤ ਧੰਨਵਾਦ। ਹੁਣ ਬੈਸਟ ਪ੍ਰਾਈਜ਼ ਸ਼ੀਨਾ ਜੀ। ਬੈਸਟ ਵਾਲੀ ਹਾਰਲੇ ਲੱਗਦਾ ਇੰਦਰਪਾਲ ਨੂੰ ਚਲਾਉਣ ਨੂੰ ਮਿਲੂ। ਬਹੁਤ ਬਹੁਤ ਮੁਬਾਰਕਾਂ ਬੁਰੀਆ, ਲਾਡੀ ਨਾਲ ਯਾਰੀ ਹੈ ਬੁਰੀਆ ਕਹਿੰਦਾ, ਲਾਡੀ ਮੇਰਾ ਇੰਗਲੈਂਡ ਵਾਲਾ ਸਾਥੀ ਹੈ। ਬਹੁਤ ਬਹੁਤ ਮੁਬਾਰਕ। ਸੁੱਖੀ ਬੈਂਸ ਜੀ, ਜੇ ਹੋਣ ਤਾਂ ਜਲਦੀ ਦੇ ਨਾਲ ਪੁੱਜਣਗੇ। ਸੁੱਖੀ ਬੈਂਸ ਜੀ ਚਲੇ ਗਏ ਮੈਨੂੰ ਲੱਗਦਾ। ਬਹੁਤ ਬਹੁਤ ਬੂਰੀਆ ਮੁਬਾਰਕਾਂ। ਇਸ ਤੋਂ ਬਾਅਦ ਸੋਹਣ।
ਅਮਨ ਲੋਪੋ ਜੀ, ਤੁਹਾਨੂੰ ਵੀ ਬਹੁਤ ਵੱਡੀ ਮੁਬਾਰਕਬਾਦ ਆ ਬਈ ਖੋਸਾ ਕੋਟਲਾ ਜੀ ਨੂੰ, ਇਸ਼ੂ ਭਾਸੋ ਤੇ ਉਹਦੇ ਸਾਰੇ ਸਾਥੀ।
ਗਗਨ ਦਾ ਸਨਮਾਨ, ਗਗਨ ਸੰਧੂ ਦਾ, ਚਾਚਾ ਜਗੀਰ ਸਿੰਘ ਦੇ ਪਰਿਵਾਰ ਦਾ ਸਨਮਾਨ।
ਅਮਨ ਲੋਪੋ ਜੀ ਸੁਣਿਓ, ਇਸ਼ੂ ਕਹਿੰਦਾ ਵੀ ਸਨਮਾਨ ਵੱਡੇ ਪੱਧਰ ਤੇ ਵੱਡਾ ਕੀਤਾ ਜਾਣਾ ਹੈ ਭਾਸੋ ਦੇ।
ਹਾਂਜੀ, ਬੈਸਟ ਜਾਫੀ sohanchaksabu, ਪਰ ਸੋਹਣ ਕਹਿੰਦਾ ਵੀ ਗਿਫਟ ਸੋਹਣ ਕੂਲਰ ਲਈ। ਬਹੁਤ ਬਹੁਤ ਮੁਬਾਰਕਾਂ। ਆਜੋ ਜੀ ਲਾਡੀ ਜੱਸਾ ਬਾਈ ਆਜੋ। ਬਹੁਤ ਬਹੁਤ ਮੁਬਾਰਕਾਂ, ਬਹੁਤ thank you ਭਰਾਵਾਂ ਦਾ। ਸੋਹਣ ਸਿੰਘ ਜੀ, ਬਹੁਤ ਬਹੁਤ ਦੋਨੇ ਸੋਹਣਾਂ ਨੂੰ ਮੁਬਾਰਕਬਾਦ। ਨਾਂ ਵੀ ਸੋਹਣ, ਬੰਦੇ ਵੀ ਮਸਤ, ਦਿਲ ਦੇ ਹੀਰੇ ਐ ਪੂਰੇ।